ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਤੁਹਾਡਾ ਮਨਜਿੰਦਰ ਸਿੰਘ ਫਰੋਮ ਜੀਵਨ ਕਲਾ ਸਟੂਡਿਓ ਵੱਲੋਂ, ਜੀਵਨ ਕਲਾ ਸਟੂਡਿਓ ਦੇ ਸਮੂਹ ਸਟਾਫ ਵੱਲੋਂ, ਵਿਮਲ ਕੁਮਾਰ ਭਾਜੀ ਵੱਲੋਂ ਸਾਰਿਆਂ ਸਮੂਹ ਪਟਿਆਲਾ ਵਾਸੀਆਂ ਨੂੰ ਨਵੇਂ ਸਾਲ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਅਸੀਂ ਆਸ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਨਵਾਂ ਸਾਲ ਤੇ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਵੱਲੋਂ ਅਰਦਾਸ ਕਰਦੇ ਹਾਂ ਕਿ ਸਭ ਨੂੰ, ਪਟਿਆਲਾ ਵਾਸੀਆਂ ਨੂੰ, ਕਿ ਪੂਰੇ ਦੇਸ਼ ਵਾਸੀਆਂ ਨੂੰ ਤੰਦਰੁਸਤੀ ਅਤੇ ਕਾਰੋਬਾਰਾਂ ਵਿੱਚ ਵਾਧੇ ਤਰੱਕੀਆਂ ਬਖਸ਼ਣ ਅਤੇ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦੇ ਹਾਂ ਕਿ ਨਸ਼ਿਆਂ ਵੱਲ ਛੱਡ ਕੇ ਆਪਣੇ ਅੱਜ ਦੇ ਟਾਈਮ ਦੇ ਵਿੱਚ ਖੇਡਾਂ ਵੱਲ ਰੁਝਾਨ ਪ੍ਰਾਪਤ ਕਰੋ। ਅਤੇ ਅਸੀਂ ਆਪਣੇ ਸਟੂਡੀਓ ਦੇ ਵਿੱਚ ਡੀਲ ਕਰਦੇ ਹਾਂ ਸੋਨੀ, ਕੈਨਨ, ਪੈਨਾਸੋਨਿਕ, ਆਲ ਅਸੈਸਰੀ ਦੇ ਵਿੱਚ ਅਸੀਂ ਡੀਲ ਕਰਦੇ ਹਾਂ, ਕੈਮਰਾ ਦੇ ਵਿੱਚ ਡੀਲ ਕਰਦੇ ਹਾਂ। ਆਪ ਸਭ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਅਸੀਂ ਹੈਵੀ ਡਿਸਕਾਊਂਟ ਦੇ ਰਹੇ ਹਾਂ ਤੇ ਨਿਕੋਨ ਤੇ ਸੋਨੀ ਦੇ ਕੈਮਰਾ ਦੇ ਉੱਤੇ ਤੁਹਾਨੂੰ ਇੱਕ ਇੱਕ ਕਿਸ਼ਤ ਆਫਰ ਦੇ ਰਹੇ ਹਾਂ। ਤੇ ਪਟਿਆਲਾ Timez ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੀ ਸ਼ਾਪ ਤੇ ਵਿਜ਼ਿਟ ਕੀਤਾ ਹੈ। ਧੰਨਵਾਦ।